ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ।
ਹੋਰ ਰਾਣਾ ਬਾਈ ਜੀ, ਸਭ ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਸੰਦੀਪ ਸਿੰਘ।
ਚਲੋ, ਕਿਵੇਂ ਚੱਲ ਰਿਹਾ ਬਾਈ ਜੀ ਕੰਮ ਫਿਰ?
ਵਧੀਆ ਸੰਦੀਪ ਸਿੰਘ, ਭਾਅ ਪਰਤੇ ਨਾਲ ਸਾਫ ਸੁਥਰਾ ਮਾਲ ਲਈ ਵਿਕਦਾ ਹੀ ਜਾਂਦਾ ਜੀ।
ਮੌਜ ਲੱਗੀ ਪੂਰੀ ਫਿਰ।
ਬਹੁਤ ਕਿਰਪਾ ਮਹਾਰਾਜ ਦੀ। ਬਾਕੀ Sandeep dairy farm ਵੇਖਣ ਵਾਲਿਆਂ ਨੂੰ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਚਲੋ, ਤੇ ਕਰੀਏ ਸ਼ੁਰੂ ਜੀ ਜਰਸੀ?
ਕਰੋ ਕਰੋ ਸੰਦੀਪ ਸਿੰਘ, ਜਰਸੀ ਵੱਡੀ ਆਪਣਾ ਪੰਜਾਬ ਦੀ।
ਅੱਛਾ।
ਬਹੁਤ ਠੰਡੀ ਸੀਲ ਐ, ਥਣ ਥੁਣ ਬਹੁਤ ਸੋਹਣਾ ਏ, ਭਾਵੇਂ ਭਲਾ ਭਲਾ ਮਾੜਾ ਮੋਟਾ ਏ। ਤੇ ਵੱਛੀ ਨੇ ਪਹਿਲਾਂ ਨੇ ਆਪਣਾ 21-22 ਕਿਲੋ ਦੁੱਧ ਭਰਿਆ।
ਠੀਕ ਆ।
ਇਹ 2-4 ਦਿਨ ਲਊਗੀ, ਬਹੁਤ ਬਣੂਗੀ।
ਚੰਗੀ ਚੰਗੀ ਵੈੜ ਆ ਨਾ ਬਾਈ ਜੀ?
ਬਹੁਤ ਚੰਗੀ ਵੱਡੀ ਸੰਦੀਪ ਸਿੰਘ ਪੰਜਾਬ ਦੀ।
ਤਾਂ ਲਓ ਜੀ, ਦੇਖੋ ਜੀ, ਪਿਓਰ ਪੰਜਾਬ ਦੀ ਜਰਸੀ। ਤੇ ਆ ਮੇਰਾ ਵੀਰ ਚੈੱਕ ਕਰੋ ਮੂੰਹ ਮਾ।
ਕੱਦ ਕੁੱਦ ਬਾਹਲਾ ਵੱਡਾ।
ਮਾੜਾ ਦਿਖਾਓ ਜੀ ਮੂੰਹ। ਬਸ ਠੀਕ ਆ, ਤੋਰੋ ਹੁਣ, ਤੋਰੋ। ਰਾਣਾ ਜੀ, ਕਿੰਨਾ ਕਰ ਜੂ ਬਾਈ ਜੀ ਦੁੱਧ ਇਹ?
ਇਹ ਸੰਦੀਪ ਸਿੰਘ 22-24 ਕਿਲੋ ਦੁੱਧ ਭਰ ਦੂਗੀ।
ਅੱਛਾ, 22-24 ਕਿਲੋ ਕਰ ਜੂਗੀ।
ਹਾਂ, ਬਹੁਤ ਵੱਡੀ, 20 ਤੋਂ ਪਲੱਸ ਹੀ ਚੱਲੂਗੀ ਜਿੰਨਾ ਆਪਣੀ ਸੇਵਾ ਨਾਲ ਚੋ ਲੇ।
ਬਸ ਠੀਕ ਆ। ਵਿਖਾਓ ਹੁਣ, ਹੁਣ ਵਿਖਾਓ ਮਾੜਾ ਮੂੰਹ। ਚਲੋ, ਬੋਲੋ ਫਿਰ।
ਇਹਦਾ ਆਪਣਾ ਸੰਦੀਪ ਸਿੰਘ ਮੁੱਲ 85 ਕਰ ਲਈਏ, 90 ਕਰ ਲਈਏ, ਇਹਦੀ 75,000 ਚੋਂ 1000 ਛੋੜ ਕਰ ਦਾਂਗੇ।
ਚਲੋ ਜਾਨ, ਬਸ ਜਾਣ ਦੋ।
ਪੂਰੇ 74 ਦੀ।
ਲਓ ਜੀ, 74,000 ਦੇਣੀ ਹੈ ਜੀ। ਠੀਕ ਹੈ ਜੀ, ਬਸ ਛੋੜ ਹੀ ਹੋਣੀ ਗਾਂ ਹੁਣ ਕੋਈ ਨੂੰ 100 200, ਹੁਣ ਬਾਈਆਂ ਦੀ ਮਰਜ਼ੀ।
ਬਸ ਬਸ। ਬਾਕੀ ਸੰਦੀਪ ਸਿੰਘ ਆਪਣਾ ਹਰ ਵਾਰੀ ਕਹੀਦਾ ਆਪਣੇ ਫਿਕਸ ਰੇਟ ਹੀ ਹੈ।
ਹਾਂ ਜੀ। ਓਏ, ਬਸ ਠੀਕ ਆ। ਤੇ ਆਹ ਬਾਈ ਜੀ ਫਿਰ?
ਇਹ ਸੰਦੀਪ ਸਿੰਘ ਇੱਧਰ ਆਈ ਮਾੜਾ, ਥਣ ਥੁਣ ਬਹੁਤ ਸੋਹਣਾ।
ਅੱਜ ਸਾਰੇ ਗੱਬਣਾ ਹੀ ਲੱਗਦੀਆਂ ਮੈਨੂੰ, ਹਨਾ?
ਗੱਬਣਾ ਮਾਰ ਗਈ, ਪੰਜੇ ਵਹਿਣਾ ਗੱਬਣਾ, ਪਰ ਹੈ ਬਹੁਤ ਪਰਮਾਤਮਾ ਦੀ ਮਿਹਰ ਨਾਲ ਥਣ ਥੁਣ ਬਹੁਤ ਸੋਹਣੇ, ਠੰਡੀਆਂ ਠੰਡੀਆਂ ਸੀਲ ਹੈ, ਕੋਈ ਇਹਨਾਂ ਦਾ ਧੜਕਾ ਨਹੀਂ ਵੀ ਜਾਂ ਸੂ ਕੇ ਲੱਤ ਲੁੱਤ ਮਾਰਨਗੀਆਂ।
ਲਓ ਜੀ, ਪੰਜੇ ਗੱਬਣ ਦਾ ਚੈੱਕ ਕਰੋ ਕਰਾਂ ਦੀ। ਨਹੀਂ ਨਹੀਂ, ਠੀਕ ਹੈ ਫਿਰ। ਐਂਡ ਪੀਸ ਹੀ ਹੈ ਫਿਰ।
ਬਹੁਤ ਚੰਗੀਆਂ ਸਾਫ ਸੁਥਰੀਆਂ ਵੱਛੀ।
ਬਾਈ ਜੀ, ਫਿਰ ਇਹ ਦੁੱਧ ਕਿੰਨਾ ਕਰੂ?
ਇਹਨੇ ਸੰਦੀਪ ਸਿੰਘ ਲਾਗੋਂ ਲਈ ਇੱਥੋਂ 6-7 ਕਿਲੋਮੀਟਰ ਤੋਂ।
ਅੱਛਾ,
ਇਹਨੇ 22 ਕਿਲੋ ਦੁੱਧ ਭਰਿਆ ਪਹਿਲਾਂ ਨੇ।
22 ਕਿਲੋ।
ਹਾਂ, ਐਤਕੀ ਦੁੱਧ ਦੇ ਦੂਗੀ 24-25 ਕਿਲੋ।
ਲਓ ਜੀ, ਆਹ ਦੇਖੋ ਜੀ ਕਰਾਂ ਦੀ ਵੈੜ ਵੀ ਬੜੀ ਜ਼ਬਰਦਸਤ ਹੈ ਜੀ। ਥਣ ਤੋਂ ਬੜਾ ਲੱਗਾ, ਸੁੰਬਾ ਥਣ ਹੀ ਹੈ ਜੀ।
ਨਾ
ਚਲੋ।
ਆ ਫੇਸ ਕੁਆਲਿਟੀ ਵੀ ਖਾਸ ਸੰਦੀਪ ਸਿੰਘ, ਇਹ ਆਖੂ ਐ ਜਰਸੀ ਵਰਗੀ ਲੱਗੀ।
ਹੂੰ ਹੂੰ ਬਸ ਠੀਕ ਆ, ਲੈ ਚਲੋ ਕਰਾਂਗੇ। ਤੇ ਰਾਣਾ ਜੀ, ਫਿਰ ਇਹਦੀ ਕੀਮਤ ਬਾਈ ਜੀ?
ਇਹ ਵੀ ਸੰਦੀਪ ਸਿੰਘ 75,000, ਹਜ਼ਾਰ ਛੋਟ ਕਰ ਦਾਂਗੇ।
ਇਹ ਵੀ 75,000 ਛੋੜ।
ਤੇ ਮੁੱਲ ਜੋ ਮਰਜ਼ੀ ਕਰ ਲਈ, 85 ਕਰ ਲਈਏ, 90 ਕਰ ਲਈਏ।
ਚਲੋ ਠੀਕ ਹੈ ਬਾਈ ਜੀ ਫਿਰ, ਠੀਕ ਆ। ਤੇ ਆਹ ਜੀ?
ਇਹ ਭਾਅ ਸੰਦੀਪ ਸਿੰਘ ਇੱਕੋ ਜਿਹੀ ਆ। ਤੇ ਆਪਣਾ ਚੱਲ
ਆਹ ਜੀ?
ਇਹ ਵੀ ਸੰਦੀਪ ਸਿੰਘ 2-4 ਦਿਨ ਲਊ, ਇਕੱਠੀਆਂ ਸੂਣਗੀਆਂ।
ਅੱਛਾ,
ਇਹ ਵੀ ਬਹੁਤ ਸੋਹਣਾ ਥਣ ਸੋਹਣਾ, ਗੁਲਾਬੀ ਥਣ ਹੈ, ਬਹੁਤ ਠੰਡੀ ਸੀਲ ਹੈ। ਇਹ ਬਹੁਤ ਲੇਵਾ ਲੂਆ ਕਰੂਗੀ।
ਠੀਕ ਆ।
ਠੰਡੀਆਂ ਠੰਡੀਆਂ ਬਣੀਆਂ, ਕੋਈ ਇਹਨਾਂ ਦਾ ਧੜਕਾ ਨਹੀਂ, ਕੋਈ ਲੱਤ ਲੁੱਤ ਮਾਰਨ ਵਾਲਾ।
ਇਹ ਵੀ ਤੋਰੋ ਕਰਾਂ ਦੀ। ਲਓ ਜੀ, ਇਹ ਵੀ ਦੇਖੋ ਕਰਾਂ ਦੀ।
ਇਹ ਬਾਈ ਜੀ ਫਿਰ ਦੁੱਧ ਕਿੰਨਾ ਕਰੂਗੀ?
ਇਹ ਵੀ ਸੰਦੀਪ ਸਿੰਘ 20 ਤੋਂ ਪਲੱਸ ਹੀ ਚੱਲੂਗੀ।
20 ਤੋਂ ਪਲੱਸ ਹੀ ਚੱਲੂਗੀ।
ਹਾਂਜੀ, ਕੋਸ਼ਿਸ਼ ਕਰੀ ਆਪਾਂ ਸੰਦੀਪ ਸਿੰਘ ਥੋੜੀ ਵੈੜ ਵੱਡੀ ਲੈਨੇ 20-25 ਕਿਲੋ ਵਾਲੀ, ਛੋਟੀ ਵੈੜ ਫਿਰ।
ਚਲੋ ਠੀਕ ਆ। ਹਾਂਜੀ ਹਾਂਜੀ ਹਾਂ, ਚਲੋ ਹਾਂਜੀ ਫਿਰ।
ਇਹ ਸੰਦੀਪ ਸਿੰਘ ਰੇਟ ਜੋ ਮਰਜ਼ੀ ਕਰ ਲਈ ਦੀ, 73,000 ਹਜ਼ਾਰ ਛੋੜ ਕਰਕੇ ਪੂਰੇ 72 ਦੀ ਦੇ ਦਾਂਗੇ।
ਚਲੋ ਠੀਕ ਆ, ਬਸ ਠੀਕ,
ਬਹੁਤ ਬਣੂ ਬਣੂ ਵੱਛੀ, ਸਾਫ ਪ੍ਰਿੰਟ ਪ੍ਰਿੰਟ ਬੜਾ ਵੱਛੀ ਦਾ।
ਬਸ ਠੀਕ ਆ। ਤੇ ਆਹ ਜੀ ਬੜਾ ਵਧੀਆ ਲੱਗਾ ਥਣ ਹੈ।
ਇਹ ਸੰਦੀਪ ਸਿੰਘ ਤਿਆਰ ਹੀ ਹੈ, ਬਹੁਤ ਸੋਹਣਾ ਥਣ ਥੁਣ। ਪਰੇ ਕਰ ਲੱਤ, ਐ ਵਿਰਲ ਵਿਰਲ ਬੜੀ, ਥਣ ਥੁਣ ਬਹੁਤ ਮੋਟਾ।
ਹਾਂ, ਤਿਆਰ ਹੀ ਹੈ ਨਾ ਜੀ ਬਸ ਬਸ ਨਾ।
ਤਿਆਰ ਹੀ ਨੇ, 2-3 ਦਿਨ ਲੈਣੇ ਬਸ।
ਲਓ ਜੀ, ਇਹ ਵੀ ਚੈੱਕ ਕਰੋ ਵੈੜ, ਇਹ ਵੀ ਬਹੁਤ ਸੋਹਣੀ ਵੈੜ ਆ, ਜਰਸੀ ਦੀ ਵੈੜ ਹੈਗੀ ਆ। ਇਹ ਵੀ ਦੇਖੋ ਕਰਾਂ ਦੇ। ਆ ਜਾਓ ਜੀ, ਆ ਜਾਓ। ਹਾਂਜੀ ਰਾਣਾ ਜੀ,
ਇਹਦੀ ਆਪਣਾ ਸੰਦੀਪ ਸਿੰਘ 65,000 ਚੋਂ ਹਜ਼ਾਰ ਛੋੜ ਕਰ ਦਾਂਗੇ, ਪੂਰੇ 64 ਦੀ।
64,000 ਦੀ।
ਮਾੜਾ ਲੇਵਾ ਲੂਵਾ ਵਿਖਾ ਦੀ, ਬਹੁਤ ਗਿੜ ਗਿੜ ਦੇ ਥਣ ਲੱਗਾ, ਨਾੜਾਂ ਨੂੜਾਂ ਵਾਲਾ ਲੇਵਾ
ਚਲੋ ਬਸ ਠੀਕ ਆ, ਠੀਕ ਹੈ। ਨਹੀਂ ਨਹੀਂ, ਬਹੁਤ ਵਧੀਆ, ਐਂਡ ਹੀ ਹੈਗੇ।
ਬਹੁਤ।
ਤੇ ਆਹ ਜੀ
ਇਹ ਸੰਦੀਪ ਸਿੰਘ 10-12 ਦਿਨ ਲਊਗੀ ਵੱਛੀ, ਬਹੁਤ ਇਹ ਵੀ ਠੰਡੀ ਠੁੰਡੀ।
ਦੋ ਦੰਦ।
ਤੇ ਦੰਦ ਸੰਦੀਪ ਸਿੰਘ ਚਾਰ ਦੰਦ ਆ।
ਅੱਛਾ,
ਤੇ ਵੱਛੀ ਤਿਆਰ ਹੋ ਗਈ ਤੇ ਬਹੁਤ ਬਣੂ ਬਣੂਗੀ ਚੰਗੀ।
ਨਹੀਂ ਠੀਕ ਹੈ ਫਿਰ,
ਇਹ ਰੰਗ ਰੁੰਗ ਪ੍ਰਿੰਟ ਪ੍ਰਿੰਟ ਬੜਾ ਵੱਛੀ ਦਾ, ਫੇਸ ਕੁਆਲਿਟੀ ਵਿਖਾਈ।
ਬੱਚੇ ਬੜੀ ਸੋਹਣੀ। ਖੜੋ ਮਾੜਾ ਮੂੰਹ ਵਿਖਾਈਏ, ਵੇਖਿਆ ਜੇ। ਹੁਣ ਘੁਮਾਓ ਮਾੜਾ। ਚਲੋ ਠੀਕ ਆ। ਇਹਦੀ ਬਾਜੀ ਫਿਰ ਕੀਮਤ ਆ?
ਇਹ ਵੀ ਸੰਦੀਪ ਸਿੰਘ 75,000 ਹਜ਼ਾਰ ਛੋੜ ਕਰ ਦਾਂਗੇ, ਇਹ ਵੀ 74,000।
ਇਹ ਵੀ 74,000 ਦੀ। ਇਹ ਕਹਿੰਦੇ ਨਾਲ ਦੀ ਵੈੜ ਫਿਰ ਬਠਿੰਡੇ ਚਲੀ ਗਈ ਸੀ ਨਾ ਉਹ ਵੀ ਦੋ ਦੰਦ ਸੀ ਨਾ।
ਹਾਂਜੀ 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 ਹਾਂਜੀ। ਸੰਦੀਪ ਸਿੰਘ ਆਪਣਾ ਮਾਲ ਸਾਫ ਸੁਥਰਾ, ਜਿਹੜੇ ਵੀਰ ਭਰਾਵਾਂ ਇੱਕ ਇੱਕ ਦੋ ਦੋ ਖੜੀਆਂ, ਮੇਰੇ ਹਿਸਾਬ ਨਾਲ ਸੱਤ ਅੱਠ ਅੱਠ ਵੈੜਾਂ ਚੱਲ ਗਈਆਂ ਇੱਕ ਘਰ ਆਪਣੀਆਂ।
ਚਲੋ ਬਿਲਕੁਲ ਬਿਲਕੁਲ ਜੀ, ਬਿਲਕੁਲ।
ਆ ਪਿੱਛੇ ਦੋ ਤਿੰਨ ਵੈੜਾਂ ਹੁਣ ਮੈਂ ਛੱਡ ਗਿਆ, ਸਾਈ ਵੀ ਨਹੀਂ ਪਾਈ, ਉੱਦਾਂ ਬਾਹਰ ਨਾ ਉੱਦਾਂ ਲਾ ਆਇਆ, ਪੈਸੇ ਦੇ ਦਿੱਤੇ ਉਸ ਵੇਲੇ ਨਾਲ।
ਹਾਂ ਵੇਲੋ, ਸਹੀ ਸਹੀ। ਚਲੋ ਜੀ,
ਬਾਕੀ ਸੰਦੀਪ ਸਿੰਘ ਪਿੰਡ ਆਪਣਾ ਵੀਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਸਾਨੂੰ ਫਤਿਹਗੜ੍ਹ ਚੂੜੀਆਂ ਪੈਂਦਾ। ਨੰਬਰ ਆਪਣਾ 9779612422, ਪਿੰਡ ਵੀਰਾ ਤੇ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।